ਪਹਿਲਵਾਨ ਬਲੀਦ ਖੋਲੋ ਵੀਰੇ, ਖੋਲੋ ਆਵਾਜ਼। ਹੈਲੋ ਹੈਲੋ, ਠੀਕ ਹੈ ਜੀ।
ਹਾਂਜੀ ਸਰਪੰਚ ਸਾਹਿਬ, ਮਲਕੀਤ ਸਿੰਘ ਕਾਕਾ ਜੀ ਦਾ ਇਹਨਾਂ ਨੇ ਜਾਣਾ ਕਿਤੇ ਜ਼ਰੂਰੀ ਕੰਮ ਹੈ, ਇਹਨਾਂ ਦਾ ਇੱਥੇ ਸਨਮਾਨਿਤ ਕਰ ਦਿਓ ਫਿਰ। ਦਿਲਾਵਰ ਸਿੰਘ ਜੀ ਸਨਮਾਨਿਤ ਕਰ ਦਿਓ।
ਉਧਰ ਮਾਸਟਰ ਬਲਵੰਤ ਸਿੰਘ ਜੀ, ਉਹਨਾਂ ਵੱਲੋਂ ਪੰਜ ਸੌ ਰੁਪਏ ਦੇ ਮਾਣ ਇਹਨਾਂ ਬੋਲਾਂ ਦੇ ਪੁੱਜਦੇ ਹੋਏ ਆ, ਬਹੁਤ ਬਹੁਤ ਧੰਨਵਾਦ ਆ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ।
ਥਾਪਾ ਚੱਲ ਬਾਈ।
ਮਲਕੀਤ ਸਿੰਘ ਕਾਕਾ ਜੀ ਦਾ ਪੰਚਾਇਤ ਵੱਲੋਂ ਸਨਮਾਨਿਤ ਕੀਤਾ ਜਾਂਦਾ ਹੈ, ਉਹ ਆਪਣਾ ਸਨਮਾਨਿਤ ਚਿੰਨ੍ਹ ਲੈਣ।
ਬਾਈ ਸਦੀਕ ਤੇ ਮੁਦੱਸਰ ਬਾਬਾ ਫਲਾਹੀ
ਸਿੰਘ ਜੀ ਕਾਕਾ।
ਤਿਆਰ ਹੋਣ ਲਈ ਪੰਜ ਸੱਤ ਮਿੰਟ ਚਾਹੀਦੇ ਆ, ਹੱਥ ਹੋ ਗਈ ਇਹਨਾਂ ਦੀ।
ਠੀਕ ਹੈ ਜੀ।
ਉਧਰ ਫਰਮਾਨ ਉੱਪਰਲੇ ਪਾਸੇ ਆ ਔਰ ਨਿਚਲੇ ਪਾਸੇ ਬਈ ਜਸ਼ਨ ਪਹਿਲਵਾਨਾ ਭਾਟੇ ਵਾਲਾ ਪਰਮਿੰਦਰ ਸੰਧਾ ਯੂ ਐਸ ਏ ਦੇ ਵਿੱਚ ਵੀਰ, ਉਹਨਾਂ ਦਾ ਸ਼ਾਗਿਰਦ। ਇੱਕ ਪਾਸੇ ਪਹਿਲਵਾਨ ਅਮਰੀਕ ਸਿੰਘ ਜੀ ਰੌਣੀ ਵਾਲਾ ਦਾ ਪੱਟਾ ਫਰਮਾਨ, ਦੇਖਾਂਗੇ ਕੌਣ।
ਦੇ ਵੱਲੋਂ ਕਾਲਾ ਰੌਣੀ ਤੇ ਫਤਿਹ ਮੰਡ ਚੌਂਦਾ ਦੀ ਪੰਦਰਾਂ ਹਜ਼ਾਰ ਦੀ ਮਾਲੀ ਬੰਨੀ ਗਈ ਹੈ।
ਹੈਲੋ
ਇਹ ਭਲਵਾਨ ਕਿਰਪਾ ਕਰਕੇ ਵੀਰ ਸਰੀਰ ਨੂੰ ਵਾਰਮ ਅਪ ਕਰਕੇ ਜਿਹੜਾ ਆ ਜਾਣ। ਜਦੋਂ ਵੀ ਕੋਈ ਭਲਵਾਨ ਜਿੱਤਦਾ ਬਾਈ ਜੀ, ਸਾਰੇ ਦਰਸ਼ਕ ਵੀਰ ਕਿਰਪਾ ਕਰਕੇ ਨੋਟ ਕਰ ਲੈਣ, ਜਦੋਂ ਵੀ ਕੋਈ ਭਲਵਾਨ ਜਿੱਤਦਾ ਕਿਸੇ ਨੇ ਕੋਈ ਕੂਕ ਲਲਕਾਰਾ ਜਾਂ ਚੀਕ ਨਹੀਂ ਮਾਰਨੀ।
ਹੈਲੋ।
ਸਾਰੇ ਵੀਰ ਇਹਨਾਂ ਦਾ ਜਿਹੜਾ ਸਵਾਗਤ ਆਪਾਂ ਤਾੜੀਆਂ ਮਾਰ ਕੇ ਕਰਨਾ, ਕਿਉਂਕਿ ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡੇ ਦਿਨ ਚੱਲ ਰਹੇ ਨੇ। ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਲਹਿਰੇ ਦਾ ਕੁਸ਼ਤੀ ਦੰਗਲ ਜਿਹੜਾ ਪੂਰੇ ਭਰ ਜਾਂਦੇ ਹੈ।
ਹੈਲੋ, ਹਾਂਜੀ ਹਾਂਜੀ, ਬੇਨਤੀ ਕਰਦੇ ਹਾਂ, ਇੱਕ ਗੱਡੀ ਕਿਤੇ ਰਸਤੇ ਦੇ ਵਿੱਚ ਖੜੀ ਹੈ, ਪੀ ਵੀ ਜ਼ੀਰੋ ਅਠਾਈ ਐਨ ਸਤੱਤਰ ਅਠੱਤਰ, ਉਹ ਆਪਣੀ ਗੱਡੀ ਸਾਈਡ ਤੇ ਕਰ ਲਵੇ, ਉਹਨਾਂ ਨੇ ਗੱਡੀ ਕੱਢਣੀ ਆ, ਮਗਰ ਗੱਡੀਆਂ ਖੜੀਆਂ ਨੇ।
ਵੀਰ ਜੀ ਆਪਣੇ ਜੰਤ ਭਲਵਾਨ ਜੀ, ਜੰਤ ਭਲਵਾਨ ਜੀ ਨੋਟ ਕਰ ਲੈਣ। ਸਾਡੇ ਪ੍ਰਬੰਧਕਾਂ ਵੱਲੋਂ ਬੇਨਤੀ ਵੀ ਜਿਹੜੀਆਂ ਕੁਸ਼ਤੀਆਂ ਚੱਲਦੀਆਂ ਨੇ ਇਹ ਕਰਵਾ ਕੇ ਹੋਰ ਨਵੀਂ ਕੋਈ ਕੁਸ਼ਤੀ ਨਹੀਂ ਹਜੇ ਕਰਾਉਣੀ। ਜਿੰਨਾ ਟਾਈਮ ਗਰਾਊਂਡ ਨਹੀਂ ਕਲੀਅਰ ਹੁੰਦੀ ਓਨਾ ਟਾਈਮ ਕੋਈ ਕੁਸ਼ਤੀ ਨਹੀਂ ਹੋਣੀ ਬਈ। ਆਹ ਜਿਹੜੀ ਕੁਸ਼ਤੀ ਚੱਲ ਰਹੀ ਹੈ, ਆਹ ਕੁਸ਼ਤੀ ਤੋਂ ਬਾਅਦ ਆਹ ਪ੍ਰੋਗਰਾਮ ਬੰਦ ਕਰ ਦਿਓ ਜੀ। ਕਹਿੰਦੇ ਜਦੋਂ ਸਾਰੇ ਦਰਸ਼ਕ ਸਾਰੇ ਭਲਵਾਨ ਆਰਾਮ ਨਾਲ ਆਪਣੇ ਆਪਣੇ ਸਥਾਨਾਂ ਤੇ ਬੈਠਣਗੇ ਉਦੋਂ ਕੁਸ਼ਤੀ ਸ਼ੁਰੂ ਹੋ ਗਈ ਜੀ। ਸਾਰੇ ਪਹਿਲਵਾਨ ਨੋਟ ਕਰ ਲੈਣ ਬਈ ਜੀ, ਸਾਰੇ ਪਹਿਲਵਾਨ ਵੀਰ ਸਰਦਾਰ ਅਮਰੀਕ ਸਿੰਘ ਜੀ ਰੌਣੀ।
ਥੋੜਾ ਜਿਹਾ ਥੋੜਾ ਜਿਹਾ। ਹੈਲੋ, ਬਸ ਠੀਕ ਹੈ। ਜੇਕਰ ਭਲਵਾਨ ਕੋਈ ਮੰਨਦਾ ਕੁਸ਼ਤੀ ਲੜਨ ਤਾਂ ਕਰਵਾ ਦਿਓ, ਨਹੀਂ ਕੁਸ਼ਤੀਆਂ ਬੰਦ ਕਰ ਦਿਓ। ਇਹ ਪਹਿਲਵਾਨ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਵੀ ਤੁਸੀਂ ਆਪਣੀਆਂ ਦਰੀਆਂ ਤੇ ਬੈਠੋ ਤਾਂ ਕਿ ਅਸੀਂ ਕਿਸੇ ਨੂੰ ਨਾਰਾਜ਼ ਨਾ ਕਰੀਏ। ਸਾਰੇ ਅਖਾੜਿਆਂ ਦੀਆਂ ਕੁਸ਼ਤੀਆਂ ਹੋਣਗੀਆਂ। ਸਾਨੂੰ ਪਤਾ ਵੀ ਤੁਸੀਂ ਬਹੁਤ ਦੂਰ ਦੂਰ ਤੋਂ ਆਏ ਹੋ। ਜੇ ਹੁਣ ਸੁਚੱਜਾ ਢੰਗ ਬਣਾਓਗੇ ਆਪਣੇ ਆਪ ਨੂੰ ਤਾਂ ਕੁਸ਼ਤੀਆਂ ਹੋਣਗੀਆਂ, ਨਹੀਂ ਤਾਂ ਫਿਰ ਇਦਾਂ ਹੀ ਹੈ।
ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਜਿਹੜੀਆਂ ਕੁਸ਼ਤੀ ਚੱਲ ਰਹੀ ਹੈ ਤੋਂ ਬਾਅਦ ਸਾਰਾ ਗਰਾਊਂਡ ਕਲੀਅਰ ਕਰ ਦਿਓ। ਜਦੋਂ ਸਾਰੇ ਦਰਸ਼ਕ ਵੀਰ ਆਰਾਮ ਨਾਲ ਬੈਠਣਗੇ ਉਦੋਂ ਪ੍ਰੋਗਰਾਮ।
ਗਿਆਰਾਂ ਗਿਆਰਾਂ ਹਜ਼ਾਰ ਰੁਪਇਆ ਸਾਡੇ ਦਵਿੰਦਰ ਸਿੰਘ ਜੀ ਮਾਨ, ਅਮਰੀਕ ਸਿੰਘ ਰੰਗੀ ਕੈਨੇਡਾ ਗੋਪਾਲਪੁਰ ਵਾਲੇ, ਉਹ ਆਕਾਸ਼ ਦੀ ਕੁਸ਼ਤੀ ਤੇ ਗਿਆਰਾਂ ਹਜ਼ਾਰ ਰੁਪਇਆ ਪੌਦਾ ਕਰਦੇ ਆ।
ਸਾਡੇ ਵਿਚਕਾਰ ਪਿੰਡ ਘਗਰਾਣੇ ਤੋਂ ਪਾਲੀ ਜੀ ਪਹੁੰਚੇ ਹਨ, ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਪਾਲੀ ਜੀ ਘਗਰਾਣੇ ਤੋਂ।
ਬਹੁਤ ਬਹੁਤ ਧੰਨਵਾਦ।
ਆ ਆ ਕੁਸ਼ਤੀ ਤੋਂ ਬਾਅਦ ਜਾਂ ਲੜਕੀ ਦੀ ਕੁਸ਼ਤੀ ਤੋਂ ਬਾਅਦ ਕੋਈ ਕੁਸ਼ਤੀ ਨਹੀਂ ਪਈ ਹੋਣੀ। ਇਹ ਪ੍ਰਬੰਧਕਾਂ ਦਾ ਹੁਕਮ ਹੈ, ਜਿੰਨਾ ਟਾਈਮ ਭਲਵਾਨ ਡਿਸਪਲਿਨ 'ਚ ਨਹੀਂ ਆਉਂਦੇ। ਸੈਫ ਅਲੀ ਮਲੇਰਕੋਟਲਾ, ਚਮਕੌਰ ਚਮਕੌਰ ਰੋਡ ਜਾਣਾ। ਇਹ ਤੇ ਸਰਪੰਚ ਸਾਹਿਬ ਸਰਦਾਰ ਜਗਦੇਵ ਸਿੰਘ ਜੀ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਬੇਨਤੀ ਹੈ।
ਉਧਰ ਸਾਡੇ ਦਰਮਿਆਨ ਬਹੁਤ ਸਤਿਕਾਰਯੋਗ ਵੀਰ ਬਾਈ ਪਾਲੀ ਢਿੱਲੋਂ ਯੂ ਐਸ ਏ, ਘਗਰਾਣਾ ਪਿੰਡ ਹੈ, ਉਚੇਚੇ ਤੌਰ ਤੇ ਪੁੱਜੇ ਆ ਪਾਲੀ ਢਿੱਲੋਂ ਜੀ ਯੂ ਐਸ ਏ ਤੋਂ। ਬਹੁਤ ਬਹੁਤ ਧੰਨਵਾਦ ਕਰਦੇ ਆ ਇੱਥੇ ਪੁੱਜਣ ਤੇ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਲਹਿਰੇ ਵੱਲੋਂ ਤੇ ਸਾਡੀ ਦੰਗਲ ਕਮੇਟੀ ਵੱਲੋਂ ਇੱਥੇ ਪੁੱਜਣ ਤੇ welcome ਆਖ ਰਹੇ ਆ।
ਹਾਂਜੀ, ਇੱਕ ਮਿੰਟ। ਕਿਸੇ ਦਾ ਬੱਚਾ ਗੁੰਮ ਹੋ ਗਿਆ, ਉਹ ਸਾਡੇ ਕੋਲ ਸਟੇਜ ਤੇ ਆ। ਜੇ ਕਿਸੇ ਦਾ ਬੱਚਾ ਗੁੰਮ ਹੋਇਆ, ਉਹ ਸਾਡੇ ਕੋਲ ਸਟੇਜ ਤੇ ਪਹੁੰਚ ਰਿਹਾ, ਰੋ ਰਿਹਾ ਵਿਚਾਰਾ, ਉਹਦੀ ਸੰਭਾਲ ਕਰੋ ਭਾਈ, ਆ ਕੇ ਸਟੇਜ ਤੋਂ ਆ ਕੇ ਲੈ ਜਾਓ। ਐਦਾਂ ਅਣਗਹਿਲੀ ਨਾ ਕਰੋ ਬੱਚਿਆਂ ਦੇ ਨਾਲ। ਬੱਚਾ ਸਾਡੇ ਕੋਲ ਸਟੇਜ ਤੇ ਆ, ਸਾਈਡ ਤੇ ਆ ਜਾਓ, ਆਵੋ ਜਿਹਦਾ ਵੀ ਬੱਚਾ ਹੈਗਾ।
ਬਾਈ ਜਿਹੜੇ ਭਲਵਾਨ ਯਾਰ ਪ੍ਰਬੰਧਕਾਂ ਦੇ ਮਗਰ ਮਗਰ ਫਿਰ ਰਹੇ ਨੇ ਜਾਂ ਜਿਹੜੇ ਜਿਨ੍ਹਾਂ ਦੀ ਪਰਚੀ ਨਹੀਂ ਲਿਖੀ ਜਾਂ ਲਿਖੀ ਗਈ, ਉਹ ਸਟੇਜ ਸਾਹਮਣੇ ਕਿਉਂ ਖੜੇ ਨੇ? ਬਾਈ ਜੀ ਤੁਰ ਫਿਰ ਕੇ ਮੇਲਾ ਦੇਖੋ ਯਾਰ, ਪਲੀਜ਼ ਤੁਰ ਫਿਰ ਕੇ ਮੇਲਾ ਦੇਖੋ ਵੀਰੇ, ਤੁਸੀਂ ਸਾਰੇ ਸਤਿਕਾਰਯੋਗ ਹੋ।
ਸਾਰੇ ਪਹਿਲਵਾਨ ਬਾਹਰ ਜਾ ਕੇ ਨਾਂ ਲਿਖਾਓ, ਬਾਹਰ ਬੈਠਾ ਪਰਚੀ ਵਾਲਾ, ਬਾਹਰ ਨਿਕਲੋ, ਬਾਹਰ ਜਾ ਕੇ ਨਾਂ ਲਿਖਾਓ, ਬਾਹਰ ਪਰਚੀ ਵਾਲਾ ਬੰਦਾ ਬੈਠਾ, ਅੰਦਰ ਕਿਸੇ ਨੇ ਨਹੀਂ ਆਉਣਾ।
ਅਸੀਂ ਤਾਂ ਦਿਲੋਂ ਸੇਵਾ ਕਰਦੇ ਆ ਇਸ ਅਖਾੜੇ ਦੀ, ਪਰ ਪਹਿਲਵਾਨ ਵੀਰ ਉਹ ਪ੍ਰਸ਼ਾਸਕ ਮਾਹੌਲ ਨੂੰ ਖਰਾਬ ਕਰ ਦਿੰਦੇ ਨੇ। ਬੇਨਤੀ ਕਰਦੇ ਆ ਸਾਰੇ ਪਹਿਲਵਾਨ ਵੀਰ ਸਮਝਦਾਰ ਨੇ, ਉਹ ਸਾਡੇ ਕਹਿਣੇ ਨੂੰ ਮੰਨਣ ਦੀ ਕੋਸ਼ਿਸ਼ ਕਰਨ ਤਾਂ ਜੋ ਮਾਹੌਲ ਖਰਾਬ ਨਾ ਹੋਵੇ।
ਪਹਿਲਵਾਨੋ ਵੀਰੋ, ਸਾਥ ਦਿਓ ਸਾਰੇ ਪ੍ਰਬੰਧਕਾਂ ਦਾ। ਸਾਡੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਉਧਰ ਬਾਬਾ ਜੀ ਬੈਠੇ ਆਨੰਦ ਮਾਣ ਰਹੇ ਨੇ, ਬਾਬਾ ਜੀ ਸਾਰੇ ਪਹਿਲਵਾਨਾਂ ਦਾ ਸਤਿਕਾਰ ਕਰ ਰਹੇ ਨੇ। ਪਲੀਜ਼ ਬੇਨਤੀ ਹੈ ਜੀ, ਮਹਾਂਪੁਰਸ਼ਾਂ ਦੇ ਸਤਿਕਾਰ ਦੇ ਵਿੱਚ ਸਾਰੀ ਸੰਗਤ ਕਿਰਪਾ ਕਰਕੇ ਬੈਠੇ ਜੀ ਪਲੀਜ਼। ਜਿਹੜੇ ਪਹਿਲਵਾਨਾਂ ਦੀ ਮਾਲੀ ਹੋ ਗਈ, ਘੁਲ ਗਏ, ਉਹ ਬਾਈ ਜੀ ਪਲੀਜ਼ ਬਾਹਰ ਆਰਾਮ ਨਾਲ ਚਲੇ ਜਾਣ ਤਾਂ ਕਿ ਦੂਸਰੇ ਪਹਿਲਵਾਨ ਨੂੰ ਤੁਹਾਡੀ ਜਗ੍ਹਾ ਕੋਈ ਹੋਰ ਪ੍ਰਾਪਤ ਕਰੇ। ਪਲੀਜ਼ ਪਹਿਲਵਾਨ ਵੀਰ ਨੋਟ ਕਰੋ।
ਉਧਰ ਸਾਡਾ ਵੀਰ ਤਸਵਿੰਦਰ ਗੋਪੀ, ਇੱਕ ਮਿੰਟ, ਤਸਵਿੰਦਰ ਸਾਡਾ ਵੀਰ ਦਿਵਾਲੇ ਤੋਂ ਵਿਰਾਸਤੀ ਨੂੰ ਜਿਹੜਾ ਸਾਂਭੀ ਬੈਠਾ, ਸੋ ਤਸਵਿੰਦਰ ਵੀਰ ਦਾ ਸਨਮਾਨ ਸਾਡੀ ਦੰਗਲ ਕਮੇਟੀ ਵੱਲੋਂ ਕੀਤਾ ਜਾਵੇਗਾ।
ਹੈਲੋ,
ਹਾਂਜੀ।
ਪੀ ਬੀ ਜ਼ੀਰੋ ਦੋ ਅੱਠ ਐਨ ਸਤੱਤਰ ਅਠੱਤਰ ਗੱਡੀ, ਉਹ ਕਿਤੇ ਸਕੋਡਾ, ਉਹ ਕਿਤੇ ਰਸਤੇ ਵਿੱਚ ਖੜੀ ਆ।
ਬਹੁਤ ਉਧਰ
ਉਧਰ ਪਿੱਛੇ ਕਿਸੇ ਵੀਰ ਨੇ ਜਾਣਾ, ਉਹਨਾਂ ਨੇ ਗੱਡੀ ਕੱਢਣੀ ਆ।
ਉਧਰ ਸਾਡਾ ਵੀਰ ਕਮਲ ਕੈਨੇਡਾ, ਆਪਣੇ ਸਮੇਂ ਦੇ ਮਸ਼ਹੂਰ ਕਬੱਡੀ ਖਿਡਾਰੀ।
ਆ ਪਰਚੀ ਮੈਨੂੰ ਦੇ ਦਿਓ, ਪੱਕੀ ਹੈ ਬੋਲਦੀ ਜੀ। ਪਰਚੀ ਨਹੀਂ ਹੈਗੀ ਕੋਈ ਹੋਰ ਮੇਰੇ ਕੋਲ? ਜਸ਼ਨ ਵਾਲੀ ਕੁਸ਼ਤੀ ਚੱਲਦੀ ਹੈ, ਹੋਰ ਪਰਚੀ ਨਹੀਂ ਹੈ ਕੋਈ। ਆਹ ਕੁਸ਼ਤੀ ਛੋਟਾ ਗੌਰਵ ਤੇ।